ਇਹ ਕੀ ਸਾਫ ਇਹ ਕੀ ਰੱਖਿਆ ਇਹ ਕਾਹਦੇ ਵਾਸਤੇ?
ਪਰ
Amritsar ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਰਤਨ ਸਿੰਘ ਚੌਂਕ ਵਿਖੇ ਕੁਝ ਬੇਕਰੀਆਂ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਕੇਕ ਅਤੇ ਹੋਰ ਪਦਾਰਥ ਵੀ ਤਿਆਰ ਕੀਤੇ ਜਾਂਦੇ ਸੀ, ਜਿੱਥੇ ਅੱਜ ਸਿਹਤ ਵਿਭਾਗ ਦੀ team Assistant Food Supply Commissioner Rajinderpal ji ਅਤੇ ਉਹਨਾਂ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਇਹਨਾਂ ਬੇਕਰੀਆਂ ਦੇ ਸੈਂਪਲ ਭਰੇ ਗਏ ਅਤੇ ਇਹਨਾਂ ਬੇਕਰੀ ਵਾਲਿਆਂ ਨੂੰ ਹਦਾਇਤ ਕੀਤੀ ਗਈ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਸਾਫ਼ ਸਫਾਈ ਦਾ ਧਿਆਨ ਰੱਖਣ, ਗਲਵਜ਼ ਪਾਉਣ ਅਤੇ ਸਿਰ ਉੱਤੇ ਕੈਪ ਪਾ ਕੇ ਸਾਫ਼ ਸਫਾਈ ਨਾਲ ਖਾਣ ਪੀਣ ਦੇ ਸਮਾਨ ਨੂੰ ਸਾਫ਼ ਸਫਾਈ ਦੇ ਨਾਲ ਤਿਆਰ ਕਰਨ, ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ।
ਇਸ ਤਰ੍ਹਾਂ ਸੀ ਕਿ ਮੇਰੇ WhatsApp ਦੇ ਉੱਤੇ ਇੱਕ ਮੈਸੇਜ ਆਇਆ ਸੀ ਕਿ ਇਹ ਜਿਹੜੇ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਜੋ ਅ, ਡੇ- ਆਪਣੇ ਬੇਕਰੀਜ਼ ਨੇ, ਇਹ ਮਤਲਬ ਕੇਕਸ ਜਿਹੜਾ ਹੋਲਸੇਲ ਬਣਾ ਰਹੇ ਆ ਔਰ ਪੂਰ ਹਾਈਜੀਨਿਕ ਕੰਡੀਸ਼ਨ ਦੇ ਵਿੱਚ ਇਹ ਬਣਾ ਰਹੇ ਆ। ਸੋ ਉਸ ਦੇ ਮੁਤੱਲਕ ਅੱਜ ਅਸੀਂ ਇਹਨਾਂ ਜਿਹੜੀਆਂ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਇਹ ਗਲੀ ਹੈ, ਇਹਦੇ ਵਿੱਚ ਅਸੀਂ ਜਿਹੜੀਆਂ ਦੋ ਤਿੰਨ ਬੇਕਰੀਜ਼ ਨੇ ਜਿਹੜੀਆਂ ਕਿ ਕੇਕਸ ਬਣਾ ਰਹੀਆਂ, ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਚੈਕਿੰਗ ਦੇ ਵਿੱਚ ਅ, ਜੋ ਜੋ ਇਹਨਾਂ ਦੀਆਂ ਇਹਨਾਂ ਨੂੰ ਕਿਹਾ, ਕਿਉਂਕਿ ਮੇ- ਅ, ਜਿਹੜੀ ਚੀਜ਼ ਦਾ ਧਿਆਨ ਰੱਖਣ ਵਾਲਾ, ਜਿਵੇਂ ਕਿ ਡਸਟਬਿਨਸ ਇਹਨਾਂ ਦੇ ਅਨਕਵਰਡ ਸੀ ਔਰ ਜਿਹੜੇ ਇਹਨਾਂ ਨੇ ਅ, ਚੀਜ਼ਾਂ ਦਾ ਰੱਖ ਰਖਾਵ ਸੀ ਉਹ ਠੀਕ ਤਰ੍ਹਾਂ ਨਹੀਂ ਕੀਤਾ ਗਿਆ ਸੀ। ਉਹ ਇਹਨਾਂ ਨੂੰ ਕਿਹਾ ਗਿਆ ਕਿ ਇਸ ਨੂੰ ਠੀਕ ਤਰ੍ਹਾਂ ਨਾ ਕਰੋ ਔਰ ਇਹਨਾਂ ਸਾਰੀਆਂ ਬੇਕਰੀਜ਼ ਤੋਂ ਜਿਹੜਾ ਅਸੀਂ ਅ, ਤਿੰਨ ਜਿਹੜੇ ਸੈਂਪਲਸ ਨੇ ਕੇਕਸ ਦੇ ਲੈ ਲਏ।
ਕਿੰਨੀਆਂ ਕੁ ਕਮੀਆਂ ਪਾਈਆਂ ਗਈਆਂ ਨੇ ਇਸ ਦੁਕਾਨ?
ਕਮੀਆਂ ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਡਸਟਬਿਨਸ ਦਾ ਸੀਗਾ, ਫਿਰ ਇਹਨਾਂ ਦਾ ਜਿਹੜਾ ਅ, ਜਿਹੜੀ ਚੀਜ਼ਾਂ ਦੇ ਜਿਸ ਤਰ੍ਹਾਂ ਟੋਪਿੰਗਸ ਹੈ, ਉਹ ਟੋਪਿੰਗਸ ਜਿਹੜੀਆਂ ਇਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਰੱਖੀਆਂ। ਜਿਹੜੇ ਕੇਕ ਇਹਨਾਂ ਦੇ ਖਰਾਬ ਹੋ ਜਾਂਦੇ, ਉਹ ਵੀ ਉਸੇ ਡੀਪ ਫਰੀਜ਼ਰ 'ਚ ਰੱਖ ਰਹੇ ਆ ਜਿਹਦੇ 'ਚ ਅ, ਮਤਲਬ ਅ, ਅ, ਦੂਸਰੇ ਰੱਖ ਰਹੇ ਆ ਆਪਣੀ ਕਰੀਮਸ ਵਗੈਰਾ। ਸੋ ਇਹਨਾਂ ਨੂੰ ਕਿਹਾ ਹੈ ਕਿ ਜਿਹੜੀ ਚੀਜ਼ਾਂ ਇਹ ਮੈਸ ਨਹੀਂ ਕਰਨਾ ਹੈ, ਜਿਹੜੀ ਚੀਜ਼ ਜਿਸ ਜਿੱਥੇ ਟੋਪਿੰਗਸ ਰੱਖਣੀਆਂ ਤੇ ਟੋਪਿੰਗਸ ਰੱਖੋ, ਜਿੱਥੇ ਤੁਸੀਂ ਆਪਣਾ ਕੇਕ ਬਣਾ ਕੇ ਰੱਖਣੇ ਤੇ ਕੇਕ ਬਣਾ ਕੇ ਰੱਖੋ, ਇਹਨਾਂ ਦੋਨ- ਇਹਨਾਂ ਦੋਨੋਂ ਚੀਜ਼ਾਂ ਨੂੰ ਮੈਸ ਨਾ ਕਰੋ।
ਤੇ ਜਿਹੜੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਇਸਤੇਮਾਲ ਕੀਤੀਆਂ ਜਾਂਦੀਆਂ ਸੀ, ਉਹ ਬ੍ਰਾਂਡਡ ਨੇ ਚੀਜ਼ ਦੀ ਸੀ?
ਜੀ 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 ਗੁੱਡਰਿਚ ਕੰਪਨੀ ਦੀ ਇਹਨਾਂ ਕੋਲ ਵੱਲੋਂ ਟੋਪਿੰਗ ਯੂਜ਼ ਕੀਤੀ ਜਾ ਰਹੀ ਹੈ ਔਰ ਕੇਕ ਬੇਸ ਵੀ ਇਹਨਾਂ ਵੱਲੋਂ ਜਿਹੜੇ ਯੂਜ਼ ਕੀਤੇ ਜਾ ਰਹੇ ਆ ਉਹ ਠੀਕ ਨੇ, ਪਰ ਕੁਝ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਧਿਆਨ 'ਚ ਨਹੀਂ ਰੱਖ ਰਹੇ, ਤਾਂ ਹਾਈਜੀਨ ਕੰਡੀਸ਼ਨਸ ਨੇ ਇਹਨਾਂ ਨੂੰ ਕਿਹਾ ਕਿ ਪ੍ਰੋਪਰ ਧਿਆਨ 'ਚ।
ਸੈਂਪਲ ਵੀ ਦਿੱਤੇ ਗਏ ਜੀ ਕੇਕ?
ਤਿੰਨ ਸੈਂਪਲ ਲੈ ਲਏ ਜੀ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ? ਕਿਉਂਕਿ ਦੀਵਾਲੀ ਦੇ ਸੀਜ਼ਨ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ, ਰੂਟੀਨ ਕੀ ਕਰੋਗੇ?
ਮੈਂ ਤੁਹਾਨੂੰ ਦੱਸਿਆ ਜੀ ਕਿ ਮੇਰੇ WhatsApp ਦੇ ਉੱਤੇ ਇੱਕ ਮੈਸੇਜ ਆਇਆ ਸੀਗਾ ਕਿ ਇੱਥੇ ਥੋੜਾ ਹੋਲਸੇਲ ਦਾ ਕੰਮ ਚੱਲ ਰਿਹਾ ਕੇਕਸ ਦਾ, ਤਾਂ ਇਹਨਾਂ ਦੀ ਇਸ ਕਰਕੇ ਚੈਕਿੰਗ ਕੀਤੀ ਗਈ ਹੈ। ਅਦਰਵਾਈਜ਼ ਸਾਡੀ ਦੀਵਾਲੀ ਦੀ ਸੈਂਪਲਿੰਗ ਜਿਹੜੀ ਉਹ ਵੀ ਨਾਲ ਦੀ ਨਾਲ ਚੱਲ ਰਹੀ ਹੈ। ਸਾਡੀ ਜਿਹੜੀ ਸਾਰੇ ਦੁਕਾਨਦਾਰਾਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਸਾਫ਼ ਸੁਥਰੀ ਅ, ਤਰੀਕੇ ਦੇ ਨਾਲ ਆਪਣਾ ਖਾਣ ਪੀਣ ਦੀਆਂ ਵਸਤਾਂ ਬਣਾਓ ਤੇ ਲੋਕਾਂ ਨੂੰ ਵਧੀਆ ਚੀਜ਼ਾਂ ਪਰੋਸੋ।